ਸਤਿ ਸ਼੍ਰੀ ਅਕਾਲ ਜੀ। ਲਓ ਜੀ, ਵਿਹਲੇ ਬੈਠੇ ਬਾਪੂ ਥੱਲੇ ਮੰਜਾ ਡਾ ਲਿਆ ਹੁਣ ਹੈ।
ਜੀ।
ਆ ਵਧੀਆ ਜੇ ਪਰ ਪੱਕੀ ਆ ਮੌਜ ਹੂੰ, ਮੌਜ
ਕੱਲ ਤੇਰੇ ਵਾਲੀ ਚਾਦਰ ਸੀ ਇਹ, ਤੈਂ ਸੋਹਣੀ ਬਾਹਰ ਕੱਢੀ ਜਦੇ ਬਾਪੂ ਨੇ ਦੱਬ ਲਈ।
ਹੋਰ ਜੀ।
ਮੌਜ ਨਾਲ ਪਏ ਆ
ਓ
ਹਾਂਜੀ।
ਨਾ ਮੰਜਾ ਚੱਕਣਾ ਨਾ ਵਾਸਤੇ ਆਪਣੇ ਚੱਕ ਕੇ ਚੱਲ ਉੱਤੋਂ ਦੀ ਚੱਲ।
ਸ਼ਾਮ ਨੂੰ ਤਾਂ ਚੱਕਣੀ ਪੈਣੀ ਬਾਬਾ ਜੀ ਉਸ ਚੋਂ।
ਸ਼ਾਮ ਨੂੰ ਕਹੀ ਉੱਥੇ ਫਸਾ ਦੇਣੀ ਉਹਦੇ ਵਿੱਚ ਉਹਦੇ ਤੇ।
ਹਾਂ ਜੀ, ਝੂਲੇ ਤੇ ਰੱਖ ਦੇਣੀ।
ਉਹੀ ਕਹਿੰਦਾ ਮੈਂ ਕੱਲ ਕੱਢੀ ਬਾਹਰ ਤੇ ਦੇਖ ਲੈ।
ਹਾਂ, ਵਧੀਆ ਇੱਦਾਂ ਮੌਜ ਹੇਠਾਂ ਲੇਟਣਾ ਨਾਲੇ ਆਪ ਐਨ ਵਧੀਆ ਜਗ੍ਹਾ।
ਹੂੰ। ਹੂੰ, ਘਾਹ ਵੀ ਹੋ ਗਿਆ ਨਾ।
ਹਾਂ ਹੂੰ।
ਘਾਹ ਤਾਂ ਠੀਕ ਆ, ਗੰਦੇ ਨਹੀਂ ਕੁਛ ਵੀ ਹੋਏ ਯਾਰ।
ਹੂੰ, ਸੁੱਕ ਗਏ।
ਕਹਿੰਦੇ ਤਾਂ ਹੁਣ ਹੋਣਗੇ।
ਅੱਜ ਨਵੇਂ ਲੱਤੇ ਜਿਹੜੇ ਫੁੱਲ,
ਉਹ ਲਾਉਂਗਾ ਹੁਣ ਜੀ।
ਮੈਂ ਕਹਿੰਦਾ ਤੁਹਾਨੂੰ ਇਹ ਦੁੱਗਣੇ ਤਿੱਗਣੇ ਮਹਿੰਗੇ ਪੈਂਦੇ ਆ ਸਿਸਟਮ।
ਹਾਂ,
ਤਿੰਨ ਫੁੱਲ ਲੱਤੇ ਅੱਜ 50 ਰੁਪਏ ਦੇ।
ਲੱਤੇ ਤਾਂ ਇਹ ਤਿੰਨ ਕਾ ਬਣਨਾ ਗਿਆ।
ਹੁਣ ਪਨੀਰੀ ਬੀਜ ਲਵੇ
ਜਦ ਤੱਕ ਕਿੰਨੇ ਗੇਂਦੇ ਲਾਏ ਦੇ ਲੈ, 5-700 ਦੇ ਗੇਂਦੇ ਲਾਏ, ਗੁਲਾਬ ਲਾਏ,
20 ਗੇਂਦੇ ਲਾਏ ਤੇ 20 25 ਗੇਂਦੇ ਲਾਏ ਤੇ 500 ਰੁਪਏ ਦੇ।
ਕੋਈ ਵੀ ਸਿਰੇ ਨਹੀਂ ਲੱਗਿਆ।
ਜਾਂ ਫਿਰ ਇਹਨਾਂ ਪਰ ਉਹ ਲਿਫਾਫੇ ਚੜਾਉਣਾ।
ਲਿਫਾਫਾ ਚੜੇ ਜਾਂ ਕੋਰਾ ਪਿਆ ਨਾ, ਇਹ ਕੋਰੇ ਨੇ ਚੱਕੇ ਸਾਰੀ 5-7 ਦਿਨ ਚ।
ਹੂੰ।
ਉਹਨਾਂ ਨੇ ਸਾਰੇ ਹੀ ਚੱਕਤੇ
ਹੂੰ ਹੂੰ
ਕੋਰੇ ਨਾਲੇ ਖਰਾਬ ਹੋਏ ਆ ਜੀ।
ਲਿਫਾਫੇ ਬੰਦ ਪਏ ਉੱਪਰ।
ਹੂੰ।
ਹਾਂ, ਜਦ ਕੋਰਾ ਪੈਂਦਾ ਜਿੱਦਣ ਰਾਤ ਨੂੰ ਆਪਣਾ ਲਿਫਾਫਾ ਬੰਨ੍ਹਦਾ, ਦਿਨ ਚ ਤਾਰਤਾ।
ਉੱਧਰ ਘੱਟ ਲੱਗਦਾ ਪਰਲੀ ਸਾਈਡ, ਉੱਧਰ ਪਿੰਡ ਦੇ।
ਪਿਛਲੀ ਸਾਈਡ
ਹਾਂ, ਪਿਛਲੀ ਸਾਈਡ
ਆ ਉਧਰ ਨੂੰ ਹਵਾ ਦਾ ਫਰਕ ਪੈ ਜਾਂਦਾ ਥੋੜਾ ਜਿਹਾ।
ਹਵਾ ਫਿਰ ਉਹ ਵੀ ਉੱਥੇ ਟਮਾਟਰਾਂ ਦੇ ਬੂਟੇ ਆਏ ਨਾ ਹੋ ਗਏ ਉਹ।
ਹੂੰ, ਟਮਾਟਰ ਲੱਗਣ ਲੱਗ ਗਏ।
ਨਹੀਂ ਪਿਆ 4-5 ਕੁ ਦਿਨ ਆ, ਟਮਾਟਰ ਝੱਲ ਗਏ।
ਕਈ ਦਿਨ ਪਿਆ।
ਨਹੀਂ, 5 ਕੁ ਦਿਨ ਪਿਆ ਭੂ, ਇੰਨਾ ਜ਼ਿਆਦਾ ਨਹੀਂ ਪਿਆ। ਟਮਾਟਰ ਟਮੂਟਰ ਝੱਲ ਗਏ, ਇਹਨਾਂ ਗੈਂਦਿਆਂ ਨੇ ਨਹੀਂ ਝੱਲਿਆ।
ਹੂੰ। ਨਹੀਂ, ਬਾਹਰ ਨਹੀਂ ਚੱਲਦੇ, ਬਾਹਰ ਜਮਾ ਇੱਧਰ ਸੁਕਾਤੇ ਤੇ ਸਭ ਜਗ੍ਹਾ ਪਹਿਲਾਂ
ਗੈਂਦੇ ਨੇ ਜਮਾਂ ਨਹੀਂ ਝੱਲਿਆ ਹੈਗਾ।
ਕਹਿੰਦੇ ਸਾਲੇ ਉਹੀ ਇਕੱਠੇ ਕਰੇ।
ਗੁਲਾਬ ਵੀ ਕਾਲਾ ਇੱਧਰਲਾ ਖੜਦ ਜੀ ਗਿਆ ਆ। ਜੀ।
ਹੁਣ ਤਾਂ ਇਹਨੇ ਚੌਥੇ ਦਿਨ ਪਾਣੀ ਮੰਗੇਗਾ ਨਾ ਇਹਨੇ, ਆਦੇ ਸੁੱਕਾ ਫੇਰ ਉੱਧਰ ਭਰਿਆ ਤਾਂ ਹਜੇ ਇਹ।
ਹੂੰ, ਪਾਣੀ ਤਾਂ ਫਿਰ ਪੀਣਾ ਹੀ ਆ।
ਪਾਣੀ ਛੱਡ ਉਹਦੇ ਵਿੱਚ ਬਸ।
ਗਰਮੀਆਂ 'ਚ ਇੱਕ ਦਿਨ ਛੱਡ ਕੇ ਪਾਣੀ ਲੱਗਣਾ ਇਹਨੂੰ ਤੇਰੀ ਪਾਰਕ ਨੂੰ।
ਹੂੰ।
ਫਿਰ ਇਹਦੇ ਵਿੱਚ ਉਹ ਨਾ ਮੰਜੇ ਮੁੰਜੇ ਨਾ ਡਾਹਿਓ, ਆਹੀ ਠੀਕ ਹੈ। ਹੇਠਾਂ ਇੱਕ ਖੋਟ ਵਿਛਾ ਲਿਆ ਸੀ, ਇਹ ਜੀ ਖੋਲ ਲਿਆ
ਹੂੰ
ਠੀਕ ਹੈ ਜੀ, ਠੀਕ ਹੈ।
ਹੈ।
ਠੀਕ ਹੈ ਜੀ।
ਹਾਂ।
ਬਾਪੂ ਨੂੰ ਮੌਜ ਆ ਪਿਆ, ਆਪਣਾ ਫੋਨ ਚਲਾਈ ਜਾਂਦਾ, ਦੇਖਤਾ ਨਹੀਂ ਹੈ।
ਹਾਂਜੀ।
ਉਹ ਫੋਨ ਕੋ ਰੱਖਿਆ ਵਾ। ਇਹ ਮਾਡਰਨ ਬਾਪੂ ਆ।
ਹਾਂ, ਬਾਬਾ ਜੀ ਭਈਏ ਨਾਲ ਸੌਦਾ ਕਰਦੇ ਤੇ।
ਕਿੰਨੇ ਦਾ
ਭਈਏ ਨੂੰ 4000 ਦਾ ਕਹਿੰਦੇ ਤੇ।
ਇਹ?
ਹਾਂ।
6000 ਦਾ ਤਾਂ ਨਵਾਂ ਲਿਆਂਦਾ ਤਾ, ਵਿੱਚ ਦੇ ਕੇ 7 6500 7 7000 ਦਾ ਤਾ।
ਹਾਂ। ਹੂੰ।
ਉਹ ਨਹੀਂ ਦੀ ਕਹਿੰਦੀ ਤਾਂ ਭਈਆਂ ਦੀ ਮਦਦ ਕਰਦਾ, ਮੇਰੀ ਨਹੀਂ ਮਦਦ ਕਰਦਾ।
ਲੈ
ਲੈ ਲੈ, ਉਹਨਾਂ ਮੈਂ ਕਿਹਾ ਵੀ ਚੱਲ ਇੰਨੇ ਦੇ ਦੋ।
ਫਿਰ ਬਾਬਾ ਜੀ ਉਹਨਾਂ ਨੂੰ ਕਾਹਤੇ ਲੁੱਟਣਾ?
ਮੈਂ ਸਮਝ ਉਹਨਾਂ ਨੂੰ ਕਹਿੰਦਾ ਇਹਦਾ ਘੱਟ ਆ ਨਾ ਮੈਂ ਨਹੀਂ ਨਾ।
4000 ਦਾ ਕਿੱਥੇ? ਫਿਰ 4000 ਦਾ ਤਾਂ ਇਹ ਹੈ ਹੀ ਨਹੀਂ।
ਚਾਰ ਦਾ ਕਿੱਥੇ ਹੈ?
ਹਾਂ, ਅੱਛਾ ਚੱਲ ਠੀਕ ਆ ਫਿਰ ਯਾਰ।
ਇਹ ਤਾਂ 1000 ਰੁਪਏ ਦਾ ਵੀ ਨਹੀਂ ਹੁਣ।
ਇਕਣੀ ਪਹਿਲਾਂ ਮਿੱਠੂ ਰਗੜਿਆ।
ਅੱਗੇ ਮੈਂ 2500 ਦਾ ਵੇਚਤਾ ਉਹਨਾਂ ਨੂੰ।
ਹੂੰ।
2500 ਦਾ ਵੇਚਤਾ ਉਹਨੂੰ, ਉਹ 4 ਦਿਨ ਹੀ ਚੱਲਿਆ।
ਹਾਂਜੀ।
ਉਹ ਇਹਨਾਂ ਨੇ 4 ਮਹੀਨੇ ਤਾਂ ਪੈਸੇ ਨਹੀਂ ਉਹਨੇ ਦਿੱਤੇ ਹੈ।
ਫਿਰ ਉਹਨੇ ਪੈਸੇ ਕਿਆ ਦੇਣੇ ਤੇ?
ਮੈਨੂੰ ਇਹਨੂੰ ਕਹਿੰਦਾ, ਇਹ ਕਹਿੰਦਾ 1500 ਦਾ ਲੈ ਸਮਾਂ ਸੀ, ਉਹਨਾਂ ਨੇ ਮੈਨੂੰ 1500 ਹੀ ਦਿੱਤਾ, 1800 ਸਵਾ ਦੇ।
1800 ਰੁਪਏ ਦਿੱਤਾ ਤਾ, 1700 ਦਵਾਤਾ ਮੈਂ ਥੋੜਾ ਬਈ।
ਹੂੰ।
ਖਰਾਬ ਫੋਨ ਤਾਂ ਉਹ ਵਿਚਾਰਾ 4 ਦਿਨ ਨਹੀਂ ਚੱਲਿਆ ਉਹਦੇ ਕੋਲ।
ਫੇਰ ਬਾਬਾ ਜੀ ਇਹਦਾ ਲੁੱਟਿਆ ਹੀ ਆ ਤੁਸੀਂ।
ਇਹਦੀ ਵੀ ਹੁਣ ਬੈਟਰੀ ਦਾ ਪਟਾਕਾ ਪੈਣਾ।
ਹਾਂ, ਜਿੱਦਣ ਵੀ ਇਹਦਾ ਪੈਣਾ, ਇਹਦੀ ਬੈਟਰੀ ਫੁੱਲੀ ਵੀ ਆ।
ਹਾਂ, ਮੈਂ ਦੇਖਿਆ
ਉਹ ਤੇ ਹੁੰਦੀ ਬੈਟਰੀ
ਜਿਹੜੇ ਹੂੰ।
ਬੈਟਰੀ ਖਤਮ ਹੋ ਗਈ ਸੀ।
ਕਿੰਨੇ ਦੀ ਪੈਂਦੀ ਹੈ?
1000 1500 ਦੀ ਪਊਗੀ।
ਅੱਛਾ,
ਹੂੰ
ਇਹਦੇ ਚ ਹੋਰ ਵੀ ਬਹੁਤ ਹੈ, ਇਹਦੇ 'ਚ ਮਸ਼ਹੂਰੀਆਂ ਹੀ ਆਈ ਜਾਂਦੀਆਂ ਆਪਣੇ ਆਪੇ ਚਲਾਉਂਦੇ ਹੋਏ।
ਕਾਹਤੇ? ਕਿਆ ਚੀਜ਼?
ਮਸ਼ਹੂਰੀਆਂ ਜੀਆਂ, ਜਿਵੇਂ YouTube ਦੇਖਦੇ ਹੋਏ ਆਪਣੀ ਬਾਹਰ ਦੀ ਉਹ ਮਸ਼ਹੂਰੀ ਆ ਜਾਂਦੀ ਹੈ ਹੋਰੇ ਤਰ੍ਹਾਂ ਦੀਆਂ। ਕੁਛ ਵੀ ਕਰਦੇ, ਚਾਹੇ ਫੋਨ ਹੀ ਕਰਦੇ ਹੋਈਏ, ਪਿਆ ਇਹਨੂੰ ਵੀ ਮਸ਼ਹੂਰੀ ਆਈ ਜਾਂਦੀਆਂ ਏ।
ਇਹੋ ਜਿਹਾ ਕਿਆ ਸਿਸਟਮ ਛੇੜਤਾ ਇਹਦੇ ਚ?
ਕਿਆ ਪਤਾ ਹੁਣ ਬਾਬਾ ਜੀ ਨੇ ਕਿਆ ਕਰਿਆ।
ਮੈਂ ਤਾਂ ਉਂਗਲੀ ਮਾਰਨੇ ਆ।
ਹੁਣ ਰੀਸੈਟ ਕਰਨ ਲੱਗਿਆ ਤਾਂ ਮੈਂ ਪਹਿਲਾਂ ਨੰਬਰ ਨੰਬਰ ਦੇਖਦਾ, ਫਿਰ ਕਰਦਾ ਏ।
ਕਰਦੇ ਰੀਸੈਟ ਸਾਰਾ ਕੁਛ ਉਡਾ ਦੇ ਨੰਬਰਾਂ ਨੂੰ, ਪਤਾ ਨਹੀਂ ਇੰਨੇ ਕਿੰਨੇ ਕੁ ਨੰਬਰ ਹੋਣੇ ਵਿੱਚ।
ਰੀਸੈਟ ਜਾਂ ਹੋਰ ਫੋਟੋ ਫੂਟੋ ਦਾ ਕੋਈ ਨਹੀਂ, ਰੀਸੈਟ ਕਰੇ ਤੇ ਉਹ ਠੀਕ ਹੋਊ ਮੈਨੂੰ ਉਮੀਦ ਆ।
ਮੈਨੂੰ ਤਾਂ ਆਪਣੇ ਨੰਬਰ ਦਾ ਨਹੀਂ ਪਤਾ ਲੱਗਦਾ, ਯਾਦ ਹੀ ਮੈਨੂੰ ਪੁੱਛੇ ਤੇ ਕਿ ਤੇਰਾ ਨੰਬਰ ਕਿੰਨਾ, ਉਹ ਵੀ ਭੁੱਲ ਜਾਂਦਾ। ਇਹ ਤਾਂ ਮੈਨੂੰ ਕੀ ਪਤਾ ਲੱਗ।
ਉਹੀ ਹੈ ਜੀ।
ਲਿਖ ਕੇ ਪਰਚੀ ਪਾ ਲੈ ਇੱਕ।
ਹੈਗੀ ਆ ਬਾਬਾ ਜੀ ਕੋਈ ਕਾਪੀ ਜੀ ਦਿੱਤੀ ਵੀ, ਉਹਦੇ ਤੇ ਲਿਖੇ ਵੀ ਆ ਬਾਬਾ ਜੀ ਦੇ।
ਉਹ ਤਾਂ ਅੰਦਰ ਪਈ ਹੈ।
ਜੇਬ 'ਚ ਪਰਚੀ ਪਾ ਕੇ ਰੱਖ ਕੇ ਭਾਈ ਮੇਰਾ ਨੰਬਰ।
ਹਾਂ, ਇਹ ਠੀਕ ਆ ਬਾਬਾ ਜੀ, ਜਿਹਨੇ ਪੁੱਛਿਆ ਨੰਬਰ ਜਦੇ ਦੇਤਾ।
ਇਹ ਤੈਂ ਬਦਲ ਲਿਆ ਮੇਰਾ ਨੰਬਰ, ਜਿਹੜਾ ਨੰਬਰ ਤਾਂ ਵਧੀਆ ਉਹ ਆਪ ਲੈ ਗਿਆ, ਮੈਨੂੰ ਦੂਆ ਦੇ ਦਿੱਤਾ।
ਫਿਰ ਉਹ ਵਧੀਆ ਨੰਬਰ ਤਾਂ ਉਹ ਹੈ।
ਤਾਂ ਉਹ ਤਾਂ ਯਾਦ ਤਾਂ ਮੇਰੇ।
ਉਹ ਵੀ ਕਿਹੜੇ ਯਾਦ ਤਾ ਤੇਰੇ?
ਹਾਂ,
ਕਿੰਨਾ ਦਾ
ਪਤਾ ਨਹੀਂ ਕਿਆ ਹੈ।
ਫੇਰ?
ਉਹਦੇ 'ਚ 0001 ਤਾਂ ਮੈਂ ਤਾਂ ਲੈ ਲਿਆ ਤਾ ਉੱਤੇ।
ਹੂੰ।
ਉਹਦੇ ਵਿੱਚ ਸਿਫਰਾਂ ਤੀਆਂ ਕਈ।
ਹਾਂ, ਤਿੰਨ ਸਿਫਰਾਂ ਉਹਤੇ ਬਾਅਦ ਇੱਕ।
ਅਗਲੇ ਨੇ ਕਹਿਣਾ ਵੀ ਬਾਪੂ ਨੇ ਕੀ ਕਰਨਾ 0001 ਵਾਲਾ, ਉਹ ਮੁੰਡੇ ਨੇ ਖੋਹ ਲਿਆ ਤੇਤੇ।
ਹਾਂ, ਤੁਹਾਨੂੰ ਮੈਂ ਆਪਣੇ ਵਾਲਾ ਦੇਤਾ ਤਾ।
ਚਲੋ ਮੈਨੂੰ ਕਿਹਾ ਕਿਤੇ ਹੋਇਆ ਆ ਜਾਂਦਾ ਫੋਨ ਨਹੀਂ ਤੇ
ਉਹ ਤਾਂ ਹੈ ਹੀ ਆ। ਬਾਕੀ ਕਰੇਗਾ ਹੁਣ ਵਿਆਹ ਕਰਕੇ, ਵਿਆਹ ਹੀ ਇੰਨੇ ਆ ਕੋਈ ਪੁੱਛ ਨਾ ਤੂੰ।
ਹੂੰ
ਅੱਜ ਵੀ ਦੋ ਮੇਲ ਤੇ
ਹੂੰ
ਕਿਹਦਾ ਤੂੰ ਦੂਆ?
ਆ ਭੋਲੂਆਂ ਤੇ ਗਏ ਨਹੀਂ ਆਪਾਂ,
ਅੱਛਾ, ਇੱਕ ਉੱਥੇ, ਇੱਕ ਇੱਥੇ, ਇੱਥੇ ਵੀ ਤਾਂ ਪੱਲੂ ਆ ਬੋਲਿਆਂ ਦੇ ਹੈ
ਇੱਥੇ ਕੱਲ੍ਹ ਨੂੰ ਆ।
ਹੂੰ
ਦੇਖਿਆ।
ਅੱਜ ਹੁਣ ਲੱਡੂ ਲਾਡੂ ਵਟਾ ਕੇ ਆਏ ਆ ਉੱਥੇ।
ਬਸ ਠੀਕ ਹੈ ਫਿਰ, ਤੂੰ ਤਾਂ ਉੱਧਰ ਹੀ ਆ, ਚੱਲ ਤੂੰ ਹੀ ਆ, ਅਸੀਂ ਤਾਂ ਜਾਣਾ ਜਾਣਾ ਨਹੀਂ ਹੈਗਾ।
ਕੱਲ੍ਹ ਨੂੰ ਮੇਲ ਆ, ਪਰਸੋਂ ਨੂੰ ਫਿਰ ਜੰਨ ਆਉਣੀ ਆ।
ਹੂੰ।
ਕਿੱਥੇ ਆਉਣੀ ਹਨ?
ਇਹਨਾਂ ਦੇ
ਆ ਪੈਲਸ ਇੱਥੇ ਸ਼ਹਿਨਾਈ 'ਚ।
ਹੋਲੇ ਚ। ਚਲੋ
ਮੈਂ ਜਾਣਾ।
ਉਹ ਗੱਲ ਕਰਦਾ ਵੀ ਵਿਆਹ ਨੇ ਹੁਣ 3-4 ਦਿਨ ਇਕੱਠੇ ਹੀ ਆ ਇੱਕ ਪਿੰਡ 'ਚ।
ਅੱਲਾ ਵਿਆਹ ਕਾਹਦੇ ਆ, ਹੁਣ ਤਾਂ ਗਾਹ ਇਹ ਕੁਛ ਨਹੀਂ, ਸਾਲਾ ਬੁਰਾ ਹਾਲ ਆ। ਮਸਾਲੇ ਪਾ ਪਾ ਕੇ ਬਣਾਈ ਜਾਂਦੇ ਆ, ਸਭ ਤੇ ਗੰਦਾ ਖਾਣਾ ਸਾਲਾ ਆਪਣਾ ਪੈਲਸ ਦਾ।
ਉਹ ਕਰੇ ਕੀ, ਪੈਲਸ ਦਾ ਵਿਆਹ ਊਂ ਵਧੀਆ ਮੰਨਿਆ ਜਾਂਦਾ,
ਸਭ ਤੇ ਰੋਟੀ ਆਏ ਮੁਰਗੀਆਂ ਮਰੀਆਂ ਹੋਈਆਂ ਖੜਾਈ ਜਾਂਦੇ ਆ।
ਹਾਂ,
ਹਾਂ ਹਾਂ, ਬੁਰਾ ਹਾਲ ਆ, ਬੁਰਾ ਹਾਲ ਆ।
ਸਭ ਕੁਝ ਚੱਲੀ ਜਾਂਦਾ।
ਚਲੋ ਉਹਦਾ ਹੁਣ ਹੈ ਜੋ ਹੈ।
ਤੇਰਾ ਕਿਆ ਕਹਿੰਦੇ ਆ,
ਉਦਣੇ 16 ਨੂੰ ਦੋ ਵਿਆਹ ਹੈ ਆਪਾਂ ਨੂੰ।
ਅੱਗੇ ਕਿੰਨੇ ਕਿੰਨੇ ਲੱਡੂ ਖਾਏ ਕਰਦੇ, ਹੁਣ ਲੱਡੂਆਂ ਕਿ ਨਹੀਂ ਦੇਖਦਾ ਨਹੀਂ ਕੋਈ ਵੱਟਦੇ ਹੋਏ ਵੀ।
ਲੈ ਮਾਤੜ ਬਾਈ, ਇਹਨੂੰ ਹੁਣ ਵੀ ਮੈਂ 8-10 ਖਾ ਲਵਾਂ। ਉਹ ਪੁਰਾਣੇ ਲੱਡੂ ਆ ਜਿਹੜੇ, ਬਹੁਤ ਵਧੀਆ ਚੀਜ਼ ਹੁੰਦੀ ਸੀ, ਦੋ ਦਿਨ ਤਾਂ ਉਹੀ ਖਾ ਜਾਂਦੇ ਸੀ।
ਹਾਂਜੀ। ਉਦਣ ਡਾਕਟਰ ਨੇ ਕਿਹਾ ਕਿਹਾ ਤਾ।
ਉਹ ਡਾਕਟਰ ਬਥੇਰਾ ਕੋ ਕਹਿੰਦੀ ਮਰ ਜਾਣ ਦੀ, ਚੱਲ ਇੱਥੇ ਹੀ।
ਉਦਣ ਮੈਂ ਡਾਕਟਰ ਨਹੀਂ ਪੁੱਛਣ ਲੱਗੀ ਜੀ ਇੱਥੇ ਇਹਦੇ ਚ ਕੀ ਤਲਿਆ ਹੋਇਆ ਤਾਂ ਨਹੀਂ ਖਾਂਦੇ। ਮੈਂ ਦੱਸਤਾ ਜਦ, ਮੈਂ ਕਿਹਾ ਤਲਿਆ ਹੋਇਆ ਵੀ ਖਾਂਦੇ ਆ, ਜੇ ਸਬਜ਼ੀ 'ਚ ਨੂਣ ਘੱਟ ਆ, ਮਤਲਬ ਜੇ ਸਾਨੂੰ ਠੀਕ ਲੱਗਦਾ ਤਾਂ ਵੀ ਦੁਬਾਰਾ ਪਵਾਉਂਦੇ ਆ।
ਤੇ ਤਾਂ ਕੀ ਹੋ ਗਿਆ, ਦੁਬਾਰਾ ਨਹੀਂ ਪਾਉਂਦਾ ਮੈਂ।
ਕਾਹਤੇ ਕਾਹਦੇ ਨਹੀਂ ਪਵਾਉਂਦੇ ਜੀ? ਲੈ ਹਾਂ,
ਉਹ ਚਾਰ ਚੂਰ ਲੈ ਲਈ ਤਾਂ
ਚੱਲੀ ਜਾਂਦਾ।
ਯਾਰ।
ਇਹ ਤਾਂ 9 11 ਗੱਡੀਆਂ।
ਸ਼ੂਗਰ ਨਹੀਂ, ਬਲੱਡ ਪ੍ਰੈਸ਼ਰ ਨਹੀਂ, ਕੁਛ ਨਹੀਂ ਹੈਗਾ।
ਬਲੱਡ ਪ੍ਰੈਸ਼ਰ ਕਾਹਤੇ ਨਹੀਂ ਫਿਰ, ਗੋਲੀ ਕਾਹਦੀ ਲੈਂਦੇ ਆ?
ਉਹ ਗੋਲੀ ਤਾਂ ਮੂੰਹ ਲੈਂਦੇ ਜੇ ਤੇਰੇ ਵਰਗਾ।
ਲੈਣੀ ਤਾਂ ਹੈ ਹੀ।
ਫਿਰ ਲੜ ਹੋ ਜਾਂਦਾ, ਕਹਿੰਦਾ ਯਾਰ ਘਟ ਜਾਂਦਾ।
ਹਾਂ, ਫਿਰ ਹੋ ਜਾਂਦਾ ਮਾੜਾ ਮੋਟਾ, ਨਹੀਂ ਤਾਂ ਨਹੀਂ, ਕੁਛ ਨਹੀਂ, ਠੀਕ ਹੈ।
ਉਹ ਤਾਂ ਬਾਬੇ ਜ਼ਰੂਰੀ ਆ ਬੀਪੀ ਦੀ।
ਨਾ, ਉਹ ਚੱਲਣਾ, ਉਹ ਤਾਂ ਫਿਰ ਮੈਂ ਲੈ ਲੂੰਗਾ।
ਹਾਂ।
ਬੀਪੀ ਦੀ ਕਹਿ।
ਉਹ ਤਾਂ ਲੈਣੀ ਪੈਣੀ।
ਚੱਲੀ ਜਾਵੇ ਬਸ ਜਿਹੜਾ ਹੈਗਾ ਸਰੀਰ ਜਿੱਦਾਂ।
ਉਹ ਡਾਕਟਰ ਕਹਿੰਦਾ ਤਾਂ, ਕਹਿੰਦਾ ਚੀਨੀ ਨਾ ਖਾਓ, ਕਹਿੰਦੇ ਤਾਂ ਜ਼ਹਿਰ ਆ। ਹੈਂ, ਕੋਟਲ ਜਾ ਜਾ ਕਰਦੇ ਤੇ ਕੋਲ, ਜਗਪਾਲ ਕੋਲ। ਹੈਂ, ਕਹਿੰਦਾ ਮਿੱਠਾ ਨਹੀਂ ਖਾਣਾ। ਇੱਕ ਹੋਰ ਆ, ਜਿਹੜਾ ਤਾਂ ਅਮੀਰ ਆ, ਉਹਨੂੰ ਤਾਂ ਰੱਬ ਨੇ ਰੋਗ ਲਾਤੇ, ਉਹਨੂੰ ਤਾਂ ਖਾਣਾ ਹੀ ਨਹੀਂ ਮਿਲਦਾ। ਕਿਸੇ ਨੂੰ ਸ਼ੂਗਰ ਕਰਤਾ, ਕਿਸੇ ਨੂੰ ਬਲੱਡ ਪ੍ਰੈਸ਼ਰ, ਉਹਨਾਂ ਤਾਂ ਖਤਮ ਕਰਤੇ। ਜਿੰਨੇ ਬੜੇ ਬੰਦੇ ਆ, ਸਭ ਨੂੰ ਰੋਗ ਲਾਤੇ, ਸ਼ੂਗਰ, ਬਲੱਡ ਪ੍ਰੈਸ਼ਰ, ਉਹਨਾਂ ਨੂੰ ਤਾਂ ਖਾਣਾ ਨਹੀਂ ਮਿਲਦਾ। ਜਿਹੜਾ ਗਰੀਬ ਆ, ਉਹਨੂੰ ਵਿਚਾਰੇ ਨੂੰ ਨਹੀਂ ਮਿਲਦੇ। ਇਹ ਤਾਂ ਰੱਬ ਨੇ ਇਹੋ ਜਿਹਾ ਕੰਮ ਕਰਿਆ। ਹੁਣ ਜਿਹੜੇ ਬੜੇ ਬੰਦੇ ਆ, ਉਹਨਾਂ ਨੇ ਪਤਾ ਕਿਸੇ ਨੂੰ ਸ਼ੂਗਰ, ਕਿਸੇ ਨੂੰ ਕੁਛ, ਉਹ ਖਾ ਨਹੀਂ ਸਕਦੇ, ਬਸ ਦੇਖ ਕੇ ਹੀ ਖੁਸ਼ ਹੋ ਲੈਂਦੇ ਆ। ਜਿਹੜੇ ਗਰੀਬ ਆ, ਉਹਨਾਂ ਨੂੰ ਵਿਚਾਰੇ ਨੂੰ ਨਹੀਂ ਮਿਲਦਾ।
ਇਹ ਤਾਂ ਹੈ ਜੀ।
ਹੁਣ 2 ਕਿਲੋ ਦੁੱਧ ਕਿਆ ਹੁੰਦਾ ਕਿ ਉਹੀ ਪਿਲਾ ਦੇ ਲੈ ਕੇ ਅਗਲੇ ਨੂੰ 2 ਕਿਲੋ, ਤੇਰੇ ਵਰਗਾ ਮੂੰਹ ਆਇਨ ਕਰ ਲੈਂਦਾ ਜੀ, ਗਲਾਸ ਦੁੱਧ ਦੇ ਦੇ ਸ਼ਾਮ ਨੂੰ।
ਮੈਂ ਡੇਲੀ ਪੀਂਦਾ ਜੀ।
ਸ਼ਾਮ ਨੂੰ ਜੇ ਗਲਾਸ
ਲੱਗਿਆ ਉਹਦਾ ਦਿਖਦਾ ਨਹੀਂ ਕਿਸੇ ਪਾਸੇ।
ਰਾਤ ਨੂੰ ਨਹੀਂ ਪੀਂਦਾ ਬਸ, ਦਿਨ ਚ ਵੀ ਪੀਂਦਾ, ਸਵੇਰੇ ਵੀ ਪੀਂਦਾ।
ਸਵੇਰੇ ਕਿਹੜਾ ਕਲੇਸ਼ ਹੁੰਦਾ?
ਲੈ ਕਿੱਥੇ?
ਹੈਂ, ਦੋ ਗਲਾਸ ਤਾਂ ਮੈਂ, ਹੈਂ?
ਜਾਂ ਖਾਣਾ ਪੀਣਾ ਹੀ ਨਹੀਂ ਫਿਰ।
ਜਾਂ ਖਾਣਾ ਕੁਆਂਟਲ ਬੋਰੀ ਲੈ, ਹੁਣ 50 ਕਿਲੋ ਲੈ ਮੇਰੇ ਪਵਾ ਹੁਣ ਇਹਦੇ ਵਿੱਚ, ਜੇ ਮੈਂ ਹੁਣ ਤੁਰ ਕੇ ਲੰਘ ਜਾਵਾਂ।
ਆਪ ਜੇ ਕੁਆਂਟਲ ਵਜਨ ਆ, 50 ਕਿਲੋ ਕਿਆ ਚੱਕਣਾ ਔਖਾ ਤੁਹਾਨੂੰ?
ਹੈਂ? ਲੈ।
ਆਪ ਜੇ ਤਾਂ ਕੁਆਂਟਲ ਵਜਨ ਆ। ਹਾਂ।
ਤੇਰੇ 'ਚ ਕਿੰਨਾ ਹੈ?
55, 53।
ਤੇ ਤੂੰ ਨਹੀਂ ਚੱਕ ਸਕਦਾ ਦੁੱਗਣਾ? ਆਪਣੇ ਜਿੰਨਾ ਤਾਂ ਚੱਕ ਸਕਦਾ।
ਹਾਂ।
ਫੇਰ?
ਕੀੜੀ ਦੇਖ ਲੈ, ਆਪਣੇ ਨਾਲੋਂ 25-30 ਗੁਣਾ ਵੱਧ ਵਜਨ ਚੱਕ ਲੈਂਦੀ ਹੈ।
ਪਿੱਠ ਪਰ ਰੱਖ ਕੇ ਪਿੰਡ ਦੇ ਕੜਾਹਾ ਲੈ ਗਿਆ ਤਾਂ ਮੈਂ, ਆਹ ਜਿਹੜਾ ਬੜਾ ਮੋਟਰ ਪਰ ਚੱਕ ਲੂਗਾ ਆਹ ਕੜਾਹਾ ਕੋਈ? ਆਹ ਜਿਹੜਾ ਕੜਾਹਾ ਬੜਾ ਪਿੰਡ ਤੇ ਚੱਕ ਕੇ ਮੋਟਰ ਪਰ ਨੂੰ ਲੈ ਗਿਆ ਤਾਂ।
ਤੁਰਨਾ ਹੌਲੀ ਦਾ ਬਾਪੂ ਨੇ।
ਹਾਂ।
ਪਰ ਵਜਨ ਬਥੇਰਾ ਚੱਕ ਲੈ ਕਰਦਾ ਸੀ।
ਉਹ ਵਜਨ ਤੁਰਦਾ ਹੌਲੀ ਤਾਂ, ਵਜਨ ਤਾਂ ਜਿੰਨਾ ਮਰਜ਼ੀ ਲੱਦ ਦੇ।
ਤੁਰਦਾ ਹੌਲੀ ਤਾਂ।
ਇੱਕ ਵਾਰੀ ਪੰਡ ਵੀ ਤਾਂ ਲੈ ਕੇ ਗਿਰ ਗਏ ਤੇ ਕੱਖਾਂ ਦੀ।
ਉਹ ਤਾਂ ਆਪਾਂ ਬੁੜੇ ਹੋ ਕੇ ਗਿਰਨਾ ਹੀ।
ਲੈ ਹੁਣ ਦੀ ਥੋੜੀ, 6-7 ਸਾਲ ਪੁਰਾਣੀ ਗੱਲ ਆ, 8 ਇਹ।
ਮੈਂ ਤੇ ਗਿਰਦੇ
ਮੈਂ ਤੇ ਸ਼ਿਮੂ ਵੀਰੇ ਨੇ ਚਕਾਈ ਤੀ।
ਗਿਰਦੇ ਤਾਂ ਹੁਣ ਨਹੀਂ ਹੈ, ਗਿਰਦੇ ਤਾਂ ਸਾਰੇ।
ਮਸਾਂ ਚੱਕੇ ਤੇ ਫਿਰ ਸਾਦੇ ਕਿਹੜੇ ਚੱਕ ਹੋਣੇ ਤੇ ਇੱਕ ਤਾਂ।
ਸੁਖਬੀਰ ਰਾਹੀਂ ਗਿਰ ਗਏ, ਬਾਦਲ ਰਾਹੀਂ ਗਿਰ ਗਏ, ਸਾਰੇ ਹੀ ਗਿਰਦੇ, ਕਿਹੜੇ ਨਹੀਂ ਹੈਗੇ।
ਮੈਂ ਤਾਂ ਉਦੋਂ ਕੁਰਸੀ ਬੈਠੇ ਹੀ ਗਿਰ ਗਿਆ ਪਿੱਛੇ ਨੂੰ।
ਹਾਂ।
ਉਹ ਕੁਰਸੀ ਬੈਠਾ।
ਉਹ ਬਾਅਦ ਚ ਉੱਠ ਵੀ ਨਾ ਹੋਵੇ ਨਾਲੇ ਉੱਥੇ।
ਦਿੱਲੀਆਂ ਨੇ ਮਸਾਂ ਕੱਢਿਆ।
ਹਾਂ, ਮਸਾਂ
ਉਹ ਤਾਂ ਹੋਏ ਕਰਦਾ ਹੁਣ, ਤੂੰ ਨਹੀਂ ਗਿਰਿਆ।
ਮੈਂ ਕਿੱਥੇ ਗਿਰਿਆ?
ਰੇਹੜੀ ਪਤੇ ਜੇ ਪੈਰ ਭਨਾਇਆ ਤਾਂ।
ਅੱਛਾ।
ਗਿਰ ਜਾਂਦੇ ਆ।
ਉਹ ਰੇਹੜੀ ਤੋਂ ਗਿਰਿਆ ਥੋੜੀ ਤਾਂ, ਉਹ ਚੜਾਈ ਚੜਾਈ ਤੀ, ਉਹ ਰੁੜ ਗਈ ਤੀ ਅੱਧ ਚੋਂ। ਉਹ ਫਿਰ ਮਾਸ ਪਾਟ ਗਿਆ ਤਾ।
ਉਹਦਾ ਪਿੱਛੇ ਨੂੰ ਉਲਟ ਗਈ।
ਉਹ ਤਾਂ ਆਏ ਰੇ ਪਿੱਛੇ ਨੂੰ ਦਬ ਗਈ ਕੁਰਸੀ।
ਪਿੱਛੇ ਦਬ ਗਈ। ਉਹ ਪਿੱਛੇ ਨੂੰ ਦਬ ਗਈ, ਉਹ ਜ਼ੋਰ ਪਿੱਛੇ ਨੂੰ ਪੈ ਗਿਆ, ਪਿੱਛੇ ਨੂੰ ਗਿਰ ਗਈ। ਫਿਰ ਚੱਲ ਫੇਰ ਉੱਠ ਖੜੇ, ਫੇਰ ਕੀ ਹੋ ਗਿਆ?
ਚੱਲ ਕੋਈ ਨਹੀਂ, ਹੁਣ ਬਾਪੂ ਨੇ ਹੋ ਜਾਣਾ, ਪਲਾਸਟਰ ਵਢਾ ਲਿਆਉਣਾ ਇਹਦਾ 5-4 ਦਿਨ ਨੂੰ।
5-4 ਦਿਨ ਨੂੰ, ਕੱਲ੍ਹ ਨੂੰ ਵੜ ਦੇਣਾ ਇੱਥੇ,
ਕੋਈ ਨਹੀਂ ਜੀ,
ਲੈ ਕਹਿੰਦਾ ਕੱਲ੍ਹ ਨੂੰ ਵੜ ਦੇਣਾ।
ਕੱਲ੍ਹ ਨੂੰ 2 ਮਹੀਨੇ ਕੱਲ੍ਹ ਨੂੰ ਮਹੀਨੇ ਤੋਂ ਉੱਪਰ ਹੋ ਕਿਆ।
ਹਲੇ 2 ਮਹੀਨੇ ਰੱਖਣਾ, ਹੋਲੇ ਮਹੱਲੇ ਤੇ ਬਾਅਦ ਖੁੱਲਣਾ ਇਹਨੇ, ਹੋਲੇ ਮਹੱਲੇ ਤੇ
ਕੱਲ੍ਹ ਨੂੰ
ਮੈਂ
ਬਾਅਦ।
ਇਹਨੇ ਮਹੀਨਾ ਕਿੱਥੇ ਹੋਇਆ?
ਅੱਜ ਮਹੀਨਾ ਹੋ ਗਿਆ।
17 ਤਰੀਕ ਨੂੰ ਲਵਾਇਆ ਤਾਂ।
ਉਹ 17 ਨੂੰ ਮੈਨੂੰ ਨਹੀਂ, 15 ਤਰੀਕ ਨੂੰ ਲਵਾਇਆ।
ਫਿਰ ਵੀ ਅੱਜ 15 ਨਹੀਂ ਜੀ, ਕੱਲ੍ਹ ਨੂੰ ਆ 15।
ਫਿਰ ਕੱਲ੍ਹ ਨੂੰ ਫਿਰ 15 ਤੇ ਅੱਜ 31 ਦਾ ਮਹੀਨਾ ਨਹੀਂ ਤਾਂ
ਫਿਰ ਉਹੀ ਮਹੀਨਾ ਹੋ ਗਿਆ। ਚਲੋ ਕੱਲ੍ਹ ਨੂੰ, ਡਾਕਟਰ ਨੇ 3 ਮਹੀਨੇ ਕਿਹਾ।
ਅੱਜ ਹੋ ਗਿਆ ਮਹੀਨਾ 31 ਦਾ ਦਿਨ ਤੇ ਲਾ ਕੇ।
ਅੱਜ ਮਹੀਨਾ ਹੋਇਆ 31 ਦਾ। ਹਾਂ, ਇਹ ਤਾਂ ਤੁਰਨਾ ਮੈਨੂੰ ਜ਼ਿਆਦਾ ਔਖਾ ਹੋ ਰਿਹਾ ਹੈ, ਕੋਈ ਤਕਲੀਫ ਨਹੀਂ ਹੈਗੀ। ਮੈਂ ਜ਼ਿਆਦਾ ਕਹਿੰਦਾ ਉਹ 3 ਮਹੀਨੇ ਉਰੀ ਪਿਆ ਰਹੂੰਗਾ, ਮੈਂ ਜਾਊਂਗਾ ਹੀ ਨਹੀਂ ਅੰਦਰ।
ਡਾਕਟਰ ਨੇ 3 ਮਹੀਨੇ ਕਿਹਾ, 3 ਮਹੀਨੇ ਹੋ ਰਹਿਣਾ ਹੈ। ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ ਜੀ।
ਬਸ ਤੂੰ ਕੱਲ੍ਹ ਨੂੰ ਲੈ
ਇਹਦੇ ਥੱਲੇ ਪੈ ਜਾਣਾ ਛੰਨ ਥੱਲੇ ਹੈ।
ਜਿੱਥੇ ਪੈਣਾ ਉਹ ਤੁਹਾਡੀ ਮਰਜ਼ੀ ਹੈ, ਰੱਖਣਾ 3 ਮਹੀਨੇ ਆ, ਰੱਖਣਾ ਹੈ ਜੀ।
ਨਹੀਂ
ਫਿਰ ਤੁਸੀਂ ਡਾਕਟਰ ਥੋੜੀ ਆਵਾ ਬਣਨਾ, ਜੇ ਉਹਨੇ ਕੋਈ ਕਾਰਨ ਕਰਕੇ ਉਹ 3 ਮਹੀਨੇ ਕਿਹਾ,
ਫਿਰ ਮੈਂ ਜੱਟ ਵਿੱਦਿਆ ਵਰਤ ਲੈਣੀ ਹੈ ਫਿਰ।
ਫਿਰ ਕਿਆ ਕਰੂੰਗੇ?
ਹੈ ਮਾੜਾ ਜਿਹਾ ਪਾਣੀ ਦੇ ਉੱਪਰ ਤੇ ਐਂ ਪਾਣੀ ਲਾ ਦੇ ਕਹਿੰਦਾ ਬਸ ਉਂਗਲੀ ਲਵਾ ਲਿਆਉਂਗਾ ਦੁਬਾਰਾ।
ਫਿਰ ਕਿਆ ਕਰੂੰਗੇ? ਦੁਬਾਰਾ ਲਵਾ ਲਿਆ ਦੇਣਾ। ਹਾਂ, ਉਹ ਤਾਂ ਦੁਬਾਰਾ ਵੀ ਲੱਗ ਜਾਣਾ, ਉਹ ਤਾਂ ਦੁਬਾਰਾ ਵੀ ਲੱਗ ਜਾਣਾ।
ਲੈ ਦੇਖ ਲੈ ਲੱਛਣ ਹੈ। ਹਾਂ, ਦੁਬਾਰਾ ਜੇ ਤਾਂ ਲਾਉਂਗਾ ਜੇ ਨੁਕਸ ਹੋਊ ਕੋਈ।
ਉਹਨੇ ਐਂ ਕਿਹਾ ਤਾ ਕਿ ਫਿਰ ਸਾਡੀ ਬਾਅਦ ਚ ਕੋਈ ਜ਼ਿੰਮੇਵਾਰੀ ਨਹੀਂ ਜੇ ਵਿੱਚ ਕਦੇ ਦਰਦ ਉੱਠ ਖੜਿਆ।
ਕਿਆ ਅਸੀਂ ਕਿਹੜੇ ਕਹਿੰਦੇ ਹਾਂ ਜ਼ਿੰਮੇਵਾਰੀ ਨੂੰ?
ਉਹ ਡਾਕਟਰ ਨੇ ਕਿਹਾ ਨਹੀਂ ਤਾਂ,
ਆਹੋ, ਫਿਰ ਅਸੀਂ ਕਿਹੜੇ ਆਪਰੇਸ਼ਨ ਕਰਿਆ ਹੋਇਆ ਉਹ
ਜ਼ਿੰਮੇਵਾਰੀ ਤਾਂ ਤਾਂ ਹੁੰਦੀ ਜਿਹਨੇ ਆਪਰੇਸ਼ਨ ਕਰਿਆ ਹੁੰਦਾ।
ਉਹਨੇ ਉਹ ਕਿਹਾ ਤਾ ਕਿ ਵਿੱਚ ਦਰਦ ਉੱਠ ਖੜਦਾ ਹੁੰਦਾ ਏ।
ਨਾ ਨਹੀਂ ਤੈਨੂੰ ਬੜਾ ਪਤਾ
ਆਹੋ ਚੱਲ ਉਹ ਤਾਂ ਕੋਈ ਨਹੀਂ, ਹੋਰ ਕੱਢ ਲੂੰਗੇ 10 ਦਿਨ।
ਉਰੀ ਪਈ ਆ ਯਾਰ, ਇਹਦੇ ਤਕਲੀਫ ਬਹੁਤ, ਮੈਨੂੰ ਬੈਠਣਾ ਔਖਾ ਇਹਦਾ ਹੈ ਕਿਆ।
ਬਾਬਾ ਜੀ, ਉਹ ਤਾਂ ਤੁਹਾਡੇ ਤਾਂ ਲਾਇਆ ਹੋਇਆ ਮੂਹਰੇ ਉੱਪਰ ਤੇ ਕੀ ਹਿਲਾਓ ਨਾ ਬਹੁਤਾ।
ਉਹ ਹਿੱਲਣੇ ਨਹੀਂ ਜਦੋਂ ਤਕਲੀਫ ਉਰੇ ਤਾਂ ਤੈਨੂੰ ਮੈਂ ਹੁਣ ਤੂੰ ਵੜਦੀ, ਮੈਂ ਤੈਨੂੰ ਤੁਰ ਕੇ ਜਾਊਂਗਾ, ਤੈਨੂੰ ਕੋਈ ਤਕਲੀਫ ਹੀ ਨਹੀਂ ਹੈ ਕੋਈ। ਇਹਦਾ ਬੰਨ ਕੇ ਬਿਠਾ ਲਿਆ ਹੋਇਆ।
ਉਹਨਾਂ ਨੇ ਬੰਨ ਕੇ ਉਠਾਉਣਾ ਹੁੰਦਾ 3 ਮਹੀਨੇ ਵੀ ਹਿੱਲੇ ਨਾ, ਵੀ ਦੁਬਾਰਾ ਹੱਡੀ ਹਿੱਲੇ ਨਾ।
ਲੈ ਉਹ ਹੱਡੀ ਦਾ ਗੱਡੀ ਜੁੜੀ ਹੈ ਤੇ ਅੰਦਰ ਜਦੋਂ ਪੁੱਛ ਹੀ ਨੂੰ
ਹਲੇ ਜੁੜੀ ਨਹੀਂ, ਇਹ ਗਾਰੰਟੀ ਹੈ ਜੀ।
ਉਹ ਇੰਨੀ ਛੇਤੀ ਨੀ ਬਾਪੂ ਜੁੜੇ ਕਰਦੀ।
ਹਲੇ ਜੁੜੀ ਹੋ ਨਹੀਂ,
ਚੱਲ ਫਿਰ ਕੱਲ੍ਹ ਨੂੰ ਲੈ ਆਈਏ ਉਹ ਕਰਾ ਕੇ।
ਕਰਾ ਲਈ।
ਇਹ ਤਾਂ ਖੁੱਲੇ ਤੇ ਕਰਾ ਹੋਣਾ ਏ,
ਇੱਕ ਮਹੀਨੇ 'ਚ ਕਿੱਥੇ ਜੁੜ ਜੇ ਕਰਦੀ ਹੱਡੀ?
1.5 1.75 ਮਹੀਨੇ ਹੋ ਗਏ ਹੁਣ,
ਫਿਰ ਤਾਂ ਵੀ ਨਹੀਂ ਜੁੜੀ ਹੋਣੀ।
ਨਹੀਂ, ਜੁੜ ਜਾਏ ਕਰਦੀ ਹੈ 15-20 ਦਿਨ 'ਚ।
ਉਹ ਬਾਬਾ ਜੀ, ਫਰਕ ਆ ਸਿਆਣੇ ਦੀ ਤੇ ਨਿਆਣੇ ਦੀ ਦਾ।
ਉਹ ਪੁੱਤ ਰਿਕਵਰੀ ਹੋ ਜੇ ਕਰਦੀ, ਸੁਣ ਲਈ ਦੀ ਬਣਾ 15-20 ਦਿਨ 'ਚ ਰਿਕਵਰੀ ਸ਼ੁਰੂ ਹੋ ਜੇ ਕਰਦੀ ਆ।
ਹਾਂਜੀ ਹਾਂਜੀ
ਉਹਦੇ ਦੁਬਾਰਾ ਟੁੱਟਣ ਦਾ ਡਰ ਹੁੰਦਾ ਵੀ 3 ਮਹੀਨੇ ਉੱਕਣਾ ਰਹੇ ਉਹ ਤਾਂ ਹੁੰਦਾ ਏ।
1.75 ਮਹੀਨੇ ਹੋ ਗਏ।
ਜੁੜਦਾ ਚੌਥੇ ਦਿਨ ਜਾਣੀ ਸ਼ੁਰੂ ਹੋ ਜੇ ਕਰਦੀ ਆ ਰਿਕਵਰੀ, ਸਰੀਰ ਕਰਨੀ ਕਰ ਦਿੰਦਾ।
ਹਾਂਜੀ, ਉਹ ਤਾਂ ਰਿਕਵਰੀ ਸਰੀਰ ਨੇ ਆਪੇ ਕਰੀ ਜਾਣੀ।
ਹਾਂ, ਪਰ ਉਹ ਟੁੱਟਣ ਦਾ ਦੁਬਾਰਾ ਡਰ ਹੁੰਦਾ, ਪਲਾਸਟਰ ਤਾਂ ਲਾ ਦਿੰਦੇ ਆ ਵੀ ਦੁਬਾਰਾ ਹਿੱਲੇ ਨਾ 3 ਮਹੀਨੇ, ਉਹਦੇ ਵਿੱਚ ਜ਼ੋਰ ਨਾ ਪਵੇ।
ਉਹ ਕਿਹੜਾ ਫਿਰ ਉਹ ਕਿਹੜਾ ਚੰਗੀ ਤਰ੍ਹਾਂ ਜੁੜਦੀ।
ਹੋਰ ਥੋੜ੍ਹਾ ਥੋੜ੍ਹਾ ਚੱਕਰ ਹੁੰਦਾ ਵੀ ਜੁੜਨੀ ਨਹੀਂ, ਜੁੜ ਜਾਏ ਕਰਦੀ ਆ।
ਜ਼ੋਰ ਤਾਂ ਤਾਂ ਪਊਗਾ ਜੇ ਇੱਧਰ ਕਿਤੇ ਹੋਵੇ, ਇੱਥੇ ਗੱਭੇ ਗੱਭੇ ਤਾਂ ਜ਼ੋਰ ਪੈਣਾ ਹੀ ਨਹੀਂ ਹੈਗਾ।
ਗੱਬੇ ਨਹੀਂ ਜੀ, ਆਹ ਚੀਜ਼ ਆ ਇੱਥੇ, ਆਹ ਨਾ ਇਹ ਸਾਈਡ ਪਰ ਆ,
ਨਹੀਂ, ਉੱਪਰ ਨਹੀਂ ਹੈ, ਹੇਠਾਂ ਹੈ, ਉਹ ਹੇਠਾਂ ਹੇਠਾਂ
ਤੁਸੀਂ ਦੋ ਹੀ ਡਾਕਟਰ ਰਹੇ ਯਾਰ। ਹਾਂ
ਹੇਠਾਂ ਹੈ।
ਸਾਈਡ ਪਰ ਆ ਬਾਬਾ ਜੀ।
ਚੱਲ ਕੱਲ੍ਹ ਨੂੰ ਖੋਲ ਦੇਣਾ ਯਾਰ।
ਚੱਲ ਕੋਈ ਨਹੀਂ, ਖੋਲ ਦੂੰਗੇ ਜਿੱਦਣ ਕਹੂੰਗਾ, ਸਾਨੂੰ ਕੋਈ ਚੱਕਰ ਨਹੀਂ। ਪਰ
ਸਾਰਾ ਦਿਨ ਡੰਗਰ ਚਾਰਦੇ ਤੇ ਜਿਹੜਾ ਕੰਗਣੀ ਵਾਲਾ ਗਲਾਸ ਹੈ ਨੀ ਬੜਾ ਅੰਦਰ, ਮੈਂ ਕੀ ਦੱਬੀ ਜਾਂਦਾ ਸੀ।
ਹਾਂਜੀ,
ਬਾਈ ਦਾ ਸਾਡਾ ਬਾਪ ਸੇਰ ਘੀ ਦਾ ਕੜਾਹ ਖਾ ਜਾਂਦਾ, ਸੇਰ ਘੀ ਦਾ, ਦੇਸੀ ਘੀ ਦਾ।
ਜੀ।
ਇਹ ਹੱਥ ਦੇਖ ਕਹੇ ਜਿਹੇ ਆ। ਦੇਖ, ਦੇਖਿਆ, ਦੇਖ।
ਠੀਕ ਹੈ, ਠੀਕ ਹੈ ਜੀ।
ਤੇਰੇ ਵੀ ਹੈਗੇ ਆ?
ਹਾਂਜੀ।
ਨਾਲੇ ਤਾਰੀ ਦੇਖੀ ਕਿੰਨੀ ਆਉਂਦੀ ਆ।
ਹਾਂ, ਚਾਹੇ ਖੂਹ ਹੁਣ ਸਿੱਟਦੇ ਪੁੱਠਾ ਹੋ ਕੇ ਲੈ ਹੁਣ ਪਾਰ ਜਾਉਂਗੇ।
ਤਾਰੀ ਦੇਖੀ, ਪੁੱਠੀ ਤਰ੍ਹਾਂ ਲੈ, ਸਿੱਧਾ ਤਰ੍ਹਾਂ ਲੈ, ਸਾਨੂੰ ਵੀ ਨਹੀਂ ਆਉਂਦੀ ਹੈਗੀ ਤਾਰੀ ਤਾਂ।
ਹੋ ਸਿੱਧੀ ਤਰ੍ਹਾਂ ਲਾ, ਪੁੱਠੀ ਤਰ੍ਹਾਂ, ਜੋ ਕੋ ਮਰਜ਼ੀ ਕਰਾ ਲਾ। ਪਰ ਆ ਗਿਆ ਹੁਣ ਜਿਹੜਾ ਇਹ ਹੁਣ ਚਲ ਆ ਤਾਂ ਨਦੀ ਆ ਪਾਰ ਨਾ, ਨਹਿਰ ਵਿੱਚੋਂ ਪਾਰ ਲੰਘ ਜਾਂਦੇ ਤੇ ਤੇਰੇ ਆਉਂਦਾ ਖੜਾ ਦੇ ਤੇਰੇ ਵਰਗੇ ਨੂੰ ਦੱਸ ਕੀ ਪਤਾ ਕਿੰਨਾ ਹੁੰਦਾ ਕੀ।
ਤਾਰੀ ਤਾਂ ਸਾਨੂੰ ਵੀ ਨਹੀਂ ਆਉਂਦੀ।
ਉਹ ਬਾਬਾ ਜੀ ਮੈਂ ਖਾਂਦਾ।
ਆਹ ਤੇਰੀ ਤਾਂ ਚੱਲ ਤੂੰ ਵੀ ਤਾਂ ਐਂ ਤਾਂ ਹੋਣਾ ਹੀ ਆ, ਜਾਊਂਗੇ ਤਗੜ ਸਾੜੇ ਪਰ।
ਹਾਂ। ਹਾਂ।
ਲੇਟ ਜਾਊਗਾ ਜੀ।
ਸਾਰਾ ਦਿਨ ਕੋਈ ਗੱਡਾ ਨਹੀਂ, ਕੁਛ ਨਹੀਂ ਤਾਂ ਦੇਖ ਲੈ ਖੇਤ ਵਿੱਚੋਂ ਕੱਖ ਵੱਢ ਕੇ ਲਿਆਉਂਦੇ ਸੀ। ਵੱਜਣੀ ਜ਼ਿਆਦਾ ਜ਼ਿਆਦਾ ਡੰਗਰ ਬਰਸਾਤ ਦੇ ਮਹੀਨੇ ਡੰਗਰ ਡੁੰਗਰੇ ਚਾਰ
ਡੰਗਰ ਦਾ ਸੀ ਬਥੇਰੇ ਚਾਰੇ ਆ ਨਦੀ ਤੋਂ ਛੁੱਟੀ ਕਰ ਕਰਕੇ ਸਗੋਂ ਤਾਂ ਹੀ ਨਹੀਂ ਪੜੇ ਹੈਗੇ ਗੇ।
ਨਦੀ ਵਿੱਚ ਬਰਸਾਤ 3 ਮਹੀਨੇ ਬਸ ਡੰਗਰੇ ਚਾਰਦੇ ਤੇ ਚਾਰ। ਬਾਕੀ ਦਾ ਕਦੇ ਕਿਤੇ ਚਲੇ ਜਾਣਾ ਟੂਰਨਾਮੈਂਟ ਮਾ ਖੇਲਣ, ਕਦੇ ਕਿਤੇ ਹੁੰਦਾ, ਘੁਲਦੇ ਵੀ ਰਹੇ ਆ, ਸਭ ਕੰਮ ਕਰਦੇ ਰਹੇ ਆ। ਹੁਣ ਵੀ ਦੇਖ ਜਾਈਦੀ ਕਦੇ ਦੌੜ ਦੂੜ ਜੇ ਹੁੰਦਾ ਕੁਛ ਅਸੀਂ ਉਹ ਕਬੱਡੀ ਕੁੱਡੀ ਦੇਖ ਲਈਦੀ ਆ,
ਹਾਂਜੀ।
ਹੂੰ।
ਤੇ ਇਹਦੇ ਪਰ ਦੇਖ ਲਈਦਾ, ਬਾਕੀ ਇਹਦੇ ਪਰ ਸਭ ਕੁਛ
ਫੋਨ 'ਚ
ਹੁਣ ਤਾਂ ਫੋਨਾਂ 'ਤੇ ਦੇਖੀ ਜਾਈਦਾ
ਫੋਨਾਂ ਪਰ ਦਿਖਾ ਦਈਦਾ।
ਫੋਨ 'ਚ ਉਹ ਦੇਖਦੇ ਆ
ਹੈ।
ਉਹ
ਜਦੇ ਮੇਰੇ ਮਗਰ ਪੈਣਾ, ਟੀਵੀ 'ਚ ਲਾ ਕੇ ਦਿਖਾ।
ਤੇ
ਚੱਲੀ ਜਾਂਦਾ। ਪੁਰਾਣਾ ਜ਼ਮਾਨਾ ਪੁਰਾਣਾ ਹੀ ਤਾਂ ਬਾਈਕ ਹੱਥਾਂ ਕਾ ਕੱਖ ਵੱਢੀ ਜਾਇਆ ਕਰਦਾ ਤਾ।
ਇਹ ਪੁਰਾਣਾ ਜ਼ਮਾਨਾ ਆਪਣਾ। ਹੁਣ ਤੂੰ ਐਂ ਦੱਸ, ਹੁਣ ਤੁਸੀਂ ਆ ਉਹ ਬਾਪ ਨੂੰ ਅਸੀਂ ਬਾਈਓ ਕਹਿੰਦੇ ਤੇ ਆਏ ਦੇਖ ਲੈ ਹੱਥਾਂ ਗਲ ਪੱਟੀ ਜਾਂਦਾ ਸੀ,
ਆਪਾਂ ਦੇ ਦਾਤ ਗਏ ਨਹੀਂ ਵੱਢ ਹੁੰਦਾ। ਹੂੰ। ਬਰਸੀਨ ਤੋੜੀ ਜਾਂਦਾ ਤਾ।
ਤੋੜੀ ਜਾਂਦਾ ਕੀਲਾ। ਮੈਂ ਸੁਰਤਾ ਬਾਈ ਅਸੀਂ ਕੀਲਾ ਗੁੜ ਦਿੰਦੇ ਤੇ ਮੱਕੀ ਦਾ ਸਵੇਰ ਤੇ ਲੈ ਕੇ ਸ਼ਾਮ ਤੱਕ, ਨਾਲੇ ਕੱਢ ਦੂ ਕੋਈ ਜੇ ਭਈਏ ਅੱਠ ਨਹੀਂ ਕੱਢਦੇ ਸਾਲੇ। ਅਸੀਂ ਕਈ ਫੇਰ ਕੀਲਾ ਕੱਢਿਆ ਤਿੰਨ ਜਣਿਆਂ ਨੇ, ਕੀਲਾ ਕੱਢ ਦਿੰਦੇ ਮੱਕੀ।
ਠੀਕ ਹੈ ਜੀ, ਠੀਕ ਹੈ।
ਤੇ
ਠੀਕ ਨਹੀਂ ਇਹ ਖੁਰਾਕਾਂ ਦੀਆਂ।
ਤੂੰ ਹੁਣ ਮੈਨੂੰ ਕਹੀ ਜਾਂਦੇ, ਉਹ ਡਾਕਟਰ ਨਹੀਂ ਕਹਿੰਦੀ ਕਦੇ ਕੁਛ, ਮੈਂ ਤਾਂ ਜਾਂਦਾ ਨਹੀਂ ਉਹਨਾਂ ਕੋਲ। ਐ ਸਮਾਂ ਤੇ ਹੋਰ ਕਹਿੰਦੇ ਨੇ ਇਹਨੇ ਸ਼ੂਗਰ ਫਲਾਣਾ। ਸਾਡਾ ਕਿਆ ਹੋਇਆ ਹੋਇਆ, ਸਾਡੇ ਤੇ ਜੋਗ ਤੋਂ ਸਾਲੇ ਕੀ ਦੁੱਧ ਨਾ ਮਿਲੇ, ਵਧੀਆ ਨਾ ਮਿਲੇ, ਜੋਗ ਤੋਂ ਬਣਦਾ ਕੁਛ ਨਹੀਂ ਹੈ।
ਉਹ ਬਾਬਾ ਜੀ, ਉਹ ਤਾਂ ਤੁਹਾਡੇ ਫਾਇਦੇ ਲਈ ਉਹ ਕਹਿੰਦੇ ਆ, ਨਾ ਲਓ ਦਵਾਈ ਉਹਨਾਂ ਵੱਲੋਂ ਤਾਂ।
ਲੈ ਫਾਇਦਾ ਇਹ ਦਵਾਈ ਤਾਂ ਉਹ ਤਾਂ ਮੈਂ ਤਾਂ ਬੈੱਡ ਪ੍ਰੈਸ਼ਰ ਦੀ ਲਈ, ਬੈੱਡ ਪ੍ਰੈਸ਼ਰ ਦੀ ਲਈ ਮੈਂ ਦਵਾਈ, ਹੋਰ ਕੀ ਲਈ ਹੈ।
ਉਹ ਅੱਧਾ ਤਾਂ ਯਾਰ ਡਰਾਈ ਹੋ ਜਾਂਦੇ ਹੁੰਦੇ ਆ।
ਹਾਂ, ਫਿਰ ਉਹੀ ਕਹਿੰਦੇ ਆ, ਫਿਰ ਉਹ ਵੀ ਤਾਂ ਬੀਪੀ ਦੀ ਉਹੀ ਹੋ ਗਈ।
ਤੇ ਬੀਪੀ ਉਹ ਹੁੰਦਾ ਜਿਹੜਾ ਕੰਮ ਨਹੀਂ ਕਰਦਾ।
ਫੁੜਕਣਾ ਤਾਂ ਹੈਗਾ ਹੀ ਆ।
ਹੁਣ ਸਾਡੇ ਆ ਨਾ ਜਿਹੜੇ ਪਹਿਲਾਂ ਅਸੀਂ ਕੰਮ ਕਰਦੇ, ਫਿਰ ਵੀ ਸਾਡੇ ਠੀਕ ਆ, ਠੀਕ ਆ। ਹੁਣ ਮੈਂ ਚੰਦ ਜਾਂ ਅਸੀਂ ਦੋ ਜਣੇ ਬਹਿ ਜਾਂਦੇ ਆ, ਲੈ ਲੈ ਲਿਆ ਦੇਖ ਲਈ, ਦੋ ਜਣੇ ਬੈਠੇ ਹੋਏ ਨਾ, ਹੁਣ ਵੀ ਅਸੀਂ ਦੋ ਜਣੇ ਬਹਿਨੇ ਆ, ਆ ਦੇਖ ਲਈ ਅਸੀਂ 10-10 ਜਲੇਬੀਆਂ ਚੱਕ ਦਿੰਦੇ ਹੁਣ ਵੀ ਗਰਮ ਗਰਮ, ਨਾਲੇ ਤੂੰ ਖਾ ਲਊਂਗਾ।
ਉਹ ਹਾਂ, ਮੈਂ ਚੰਦ ਇਕੱਠੇ ਬਹਿਨੇ, ਹੁਣ ਵੀ ਸਾਨੂੰ ਇਕੱਠੇ, ਅਸੀਂ ਇਕੱਠੇ ਬੈਠਦੇ ਹਾਂ।
ਹਾਂਜੀ।
ਦੇਖ ਲੈ ਫਿਰ
ਉਹ ਤੇ ਠੀਕ ਹੈ ਜੀ।
ਚੱਕਦੀ ਦੇ।
40 40 50 50 ਤੰਬੀਆਂ ਚੁੱਪ ਜਾਂਦਾ ਹੁਣ ਵੀ।
ਹਾਂ, 50 ਅੰਬੀਆਂ ਦੇਖ ਲੈ, ਜਿੰਨੀਆਂ ਮਰਜ਼ੀ ਚਬਾ ਦੇ, ਗੈਡ
ਹੂੰ।
ਰੋਟੀ ਛੱਡ ਦੇਣੀ ਕਿ ਮਹੀਨੇ ਵਾਸਤੇ ਰੋਟੀ ਛੱਡ ਦੇਣੀ, ਪਰ ਅੰਬੀਆਂ ਚੱਲੂ।
ਗੈਡ ਰੋਟੀ।
ਉਹੀ ਆ, ਉਹ ਕੱਲੀਆਂ ਜੂਨ ਜੁਲਾਈ ਚ ਆਉਣੀਆਂ ਹੁੰਦੀਆਂ।
ਉਹ ਫਿਰ ਉਹੀ ਟਾਈਮ ਹੀ ਹੁੰਦਾ ਫਲ ਦਾ।
ਹਾਂ, ਉਹੀ ਟਾਈਮ ਹੁੰਦਾ ਹੈ ਨਾ।
ਉਹਨਾਂ ਦਾ ਟਾਈਮ ਆ ਉਹ।
ਕਹਿੰਦੇ
ਇਸ ਸਾਲ ਲੱਗਣਗੇ ਆਪਣੀਆਂ ਨੂੰ ਵੀ ਜੀ, ਪਿਛਲੇ ਸਾਲ ਤਾਂ ਲੱਗੀਆਂ ਨਹੀਂ ਤੀਆਂ, ਇੱਕ ਸਾਲ ਬਾਅਦ ਲੱਗਦੀਆਂ।
ਬਾਬੂ ਜੀ ਗਿਆ ਦਵਾਈ ਲੈਣ, ਫਿੰਸੀਆਂ ਜਿਹੀਆਂ ਹੋਈਆਂ ਤੇ ਉਹਦੇ ਗਰਮੀ।
ਗਰਮੀ ਹੋ ਜਾਂਦੀ ਅੰਬੀਆਂ ਗੱਲ
ਉਹ ਕਹਿੰਦਾ ਕਿਆ ਕਹਿੰਦਾ ਅੰਬੀਆਂ ਨਾ ਤੂੰ ਅੰਬੀਆਂ ਨਾ ਚੁੱਪੀ। ਉਹ ਕਹਿੰਦਾ ਦਵਾਈਓ ਨਾ ਦੇਈ, 15 ਦਿਨ ਬਾਅਦ ਮੈਂ ਲੈ ਲੂੰਗਾ। ਕਹਿੰਦਾ ਅੰਬੀਆਂ ਨਹੀਂ ਛੱਡਣੀਆਂ। ਉਹ ਨਾ
ਜੀ।
ਹੁੰਦੀਆਂ ਤਾਂ ਮਹੀਨੇ ਖਾਤਰ ਆਉਂਦੀਆਂ ਦੀਆਂ ਬਸ।
ਅੰਬੀਆਂ ਦਾ ਮਹੀਨੇ ਖਾਤਰ। ਹਾਂ, ਹੁਣ ਆ ਦੇਖ ਲੈ ਤੂੰ ਅਮਰੂਦ ਕੋਈ ਚੀਜ਼ ਹਾਜ਼ਮਾ ਠੀਕ, ਅਸੀਂ ਖਾਈ ਜੀ ਬਾਈ, ਸਭ ਕੁਝ ਛੱਡੀ ਜਾਂਦੇ।
ਚੱਲ ਠੀਕ ਆ, ਚੱਲੀਏ ਮੋਟਰ ਪਰ।
ਦਾਲ ਸਬਜ਼ੀ ਹੁਣ ਤੂੰ ਦੇਖਦਾ ਹੀ ਆ, ਜਿੰਨੀ ਮੈਂ ਦਾਲ ਸਬਜ਼ੀ ਖਾਂਦਾ ਹੈ ਦੇਖ ਕੇ ਹੈਂ ਹੈਂ ਨਾ ਨੂਨ ਨੂਨ ਤੇ ਬਗੈਰ ਵੀ।
ਚਲੋ ਜੀ। ਹੂੰ। ਹੂੰ, ਇੰਨਾ ਨੂਣ ਪਵਾ ਕੇ, ਇੰਨਾ ਨੂਣ ਪਵਾ ਕੇ। ਹਾਂ, ਨੂਣ ਤਾਂ ਡੱਬਾ ਰੱਖਿਆ ਹੋਇਆ ਹੈ ਆਪਣਾ।
ਨਾ ਨੂਣ ਤਾਂ ਪਾਉਂਦਾ, ਨੂਣ ਤਾਂ ਮੈਨੂੰ ਪਤਾ
ਹਾਂ।
ਨੂਨ ਹੁਣ ਨਹੀਂ, ਮੈਂ ਨਹੀਂ ਪਾਉਂਦਾ ਹੁਣ, ਇਹੋ ਨਹੀਂ ਰੱਖਿਆ ਹੋਇਆ ਹੀ ਨਹੀਂ ਹੈ।
ਹਾਂ ਬਾਬਾ ਜੀ, ਤੁਸੀਂ ਝੂਠ ਨਾ ਬੋਲੋ। ਮੈਂ
ਬਾਪੂ ਨੂਣ ਪਰ ਅਸੀਂ ਮਿੱਠੇ ਪਰ।
ਅਸੀਂ ਅੱਛਾ, ਇੱਕ ਹੋਰ ਆ, ਸ਼ਾਮ ਨੂੰ ਮੈਂ ਇੱਕ ਰੋਟੀ ਗੁੜ ਦਾ ਜ਼ਰੂਰ ਖਾਣੀ
ਹੂੰ, ਇਹ ਤਾਂ ਹੈ।
ਹੈ।
ਇਹ ਤਾਂ ਹੈ।
ਇੱਕ ਰੋਟੀ ਰੋਜ਼, ਇੰਨਾ ਗੁੜ ਜ਼ਰੂਰ ਖਾਈਦਾ ਰਾਤ ਸ਼ਾਮ ਨੂੰ ਪੈਣ ਲੱਗੇ। ਇੰਨਾ ਗੁੜ ਆਪਣਾ ਕੱਢਿਆ ਹੋਇਆ, ਆਪਣਾ ਡੱਬਾ ਰੱਖਿਆ ਹੋਇਆ, ਦੇਖ ਲੈ ਮੇਜ਼ ਦੇ ਉੱਪਰ ਪਿਆ ਪਿਆ ਨਾ ਉਹਦੇ ਮੇਜ਼ ਦੇ ਉੱਪਰ ਡੱਬਾ, ਐਡਾ ਡੱਬਾ ਹੋਇਆ, ਇੰਨਾ ਗੁੜ ਰੋਜ਼ ਖਾਈਦਾ।
ਮੈਂ ਹੀ ਫੜਾਉਂਦਾ ਜੀ, ਮੈਨੂੰ ਪਤਾ। ਹਾਂਜੀ,
ਗੁੜ ਸਭ ਤੋਂ ਵਧੀਆ ਚੀਜ਼ ਆ,
ਸਭ ਤੋਂ ਵਧੀਆ ਚੀਜ਼ ਹੈ
ਇਹ ਤਾਂ ਹੈ ਜੀ।
ਗੁੜ ਖਾਣਾ ਜ਼ਰੂਰੀ ਆ।
ਗੁੜ ਖਾਣਾ ਸਭ ਦੇ। ਗੁੜ ਖਾਓ ਸ਼ਾਮ ਨੂੰ ਪੈਣ ਲੱਗੇ, ਤੇਰਾ ਜਿਹੜਾ ਤੂੰ ਕਹਿੰਦਾ ਨਾ ਜਿੱਕਣ ਹੁਣ ਅੰਦਰ ਗਰਦਾ ਹੋਰ ਅਲਮ ਚੀਜ਼ ਸਭ ਕੁਝ ਠੀਕ ਹੋ ਜਾਊ। ਅੱਗੇ ਖਾਂਦੇ ਤੇ ਸ਼ੱਕਰ ਕੀ,
ਸ਼ੱਕਰ ਠੰਡੀ ਹੁੰਦੀ ਆ, ਗਰਮੀ ਹੋ ਕੇ ਦਿਖਾਵੇ।
ਸ਼ੱਕਰ ਕੀ ਹੁਣ ਤੈਨੂੰ ਪਤਾ ਵੀ ਹੁਣ ਜ਼ਮਾਨੇ ਗਏ ਆ, ਅੱਗੇ ਤਾਂ ਦੂਏ ਤੀਏ ਦਿਨ ਖਾਂਦੇ ਤੇ ਸ਼ੱਕਰ ਕੀ, ਅੱਬਲ ਮਤਲਬ ਰੋਜ਼ ਹੀ ਖਾਂਦੇ ਤੇ।
ਚੱਲ
ਹੁਣ ਨਹੀਂ ਹੁਣ।
ਲਓ ਜੀ, ਮੋਟਰ ਨਹੀਂ ਆਏ ਵੇ ਤੇ ਮੱਕੀ ਦੇਖਦੇ ਤੇ ਮੱਕੀ ਹਲੇ ਤੁਰੀ ਵੀ ਆ, ਉਹ ਜੰਮੀ ਨਹੀਂ ਹੈਗੀ। ਪੱਟ ਕੇ ਦੇਖੀ ਦੀ, ਉਹ ਦਾਣਾ ਤੁਰ ਪਿਆ, ਜੜਾਂ ਜਿਹੀਆਂ ਛੱਡ ਗਿਆ, ਕਿਉਂਕਿ ਠੰਡ ਦਾ ਮੌਸਮ ਆ, ਫੇਰ ਵੀ ਠੰਡ ਤਾਂ ਹੈਗੀ, ਉਹ ਪੱਛੋਂ ਚੱਲਦੀ ਹੈ। ਜੰਮਣ ਨੂੰ ਹਲੇ ਵੀ ਮੇਰੇ ਹਿਸਾਬ ਗੱਲ ਵੀ 2-3 ਦਿਨ ਤੱਕ ਬਾਹਰ ਆਉਂਗੀ, 3 ਦਿਨ ਘੱਟੋ ਘੱਟ, 3 ਦਿਨ ਬਾਅਦ ਬਾਹਰ ਆਉਂਗੀ। ਬਾਕੀ ਦੇਖਦੇ ਆ ਹੋਰ ਹਜੇ ਕਿੰਨੇ ਦਿਨ ਲੈਂਦੀ ਆ। ਉਹ ਦਾਣੇ ਮੁਤਾਬਕ ਮੈਨੂੰ ਲੱਗਦਾ ਵੀ 3 ਦਿਨ। ਜਿਹੜੀ ਛਿੱਟੇ ਵਾਲੀ ਆ ਉੱਪਰ, ਜਿਹੜੀ ਮਸ਼ੀਨ ਵਾਲੀ ਆ ਉਹ ਕਿਉਂਕਿ ਦਾਣਾ ਇੱਕ ਸਾਰ ਗਿਰਿਆ ਵਾ, ਉਹ ਥੋੜਾ ਜਿਹਾ ਥੱਲੇ ਡੂੰਘਾ ਵੀ ਗਿਆ ਵਾ, ਉਹਨੂੰ ਹਲੇ ਵੀ ਮੈਨੂੰ ਲੱਗਦੀ ਬਈ 4-5 ਦਿਨ, 4 ਦਿਨ ਹੋਰ ਲੈ ਲੂੰਗੀ। ਜੇ 2-3 ਦਿਨ ਲਊਂਗੀ, ਉਹ 2 ਦਿਨ ਵੱਧ ਲਊਂਗੀ ਇਹਦੇ ਨਾਲੋਂ। ਨਾਲੇ ਦੋਨੋਂ ਇੱਕ ਦਿਨ ਦੀ ਫਰਕ ਹੈ ਇਹਦੇ ਵਿੱਚ, ਇੱਕ ਦਿਨ ਪਹਿਲਾਂ ਬੀਜੀ ਵੀ ਉਹਦੇ ਨਾਲੋਂ। ਚਲੋ ਸੁਹਾਗਾ ਤਾਂ ਇਕੱਠਾ ਹੀ ਮਾਰਿਆ ਤਾਂ।
ਪਰ ਉਹ ਫੇਰ ਵੀ ਹਲੇ ਇੱਕ ਦੋ ਦਿਨ ਵੱਧ ਲਊਗੀ, ਕਿਉਂਕਿ ਉਹ ਦਾਣੇ ਸਾਰੇ ਪ੍ਰੋਪਰ ਹੁੰਦੇ ਆ ਥੱਲੇ, ਚਾਹੇ 3 ਇੰਚ ਪਰ ਹੈ, ਚਾਹੇ 4 ਪਰ ਹੈ, ਚਾਹੇ 2 ਪਰ ਹੈ, ਉਹ ਪ੍ਰੋਪਰ ਡੂੰਘਾਈ ਚ। ਇਹ ਕੋਈ ਉੱਪਰ ਦਾਣਾ ਹੁੰਦਾ ਜਿਹੜਾ, ਉਹ ਪਹਿਲਾਂ ਨਿਕਲਿਆ ਹੁੰਦਾ ਛਿੱਟੇ 'ਚ, ਜਿਹੜਾ ਕੋਈ ਥੱਲੇ ਆ ਉਹਨੇ ਇੱਕ ਅੱਧਾ ਦਿਨ ਉੱਪਰ ਲੈ ਲੈਣਾ, ਇਹ ਚੱਕਰ ਆ। ਬਾਕੀ ਦੇਖਦੇ ਆ ਚਲੋ, ਕਣਕ ਨੂੰ ਪਾਣੀ ਰਹਿੰਦਾ ਉਹਨੂੰ ਲਾਉਣ ਨੂੰ, ਉਹਨੂੰ ਤਾਂ ਨਹੀਂ ਤਾਂ ਲਾਇਆ ਜਿਹੜੀ ਬੂਟਿਆਂ ਵਾਲੀ ਉੱਧਰ, ਬਈ ਪਹਿਲਾਂ ਗੰਨੇ ਦੀ ਪਰਚੀ ਕੱਢ ਲਈਏ, ਕਿਉਂਕਿ ਪਾਣੀ ਕਾ ਗਿੱਲਾ ਹੋ ਜਾਣਾ ਥੱਲੇ। ਇਹਨੂੰ ਲਾਤਾ ਸੀ ਆਪਾਂ ਨੇ ਕਣਕ ਨੂੰ, ਇਹ ਬੂਟਿਆਂ ਵਾਲੀ ਨੂੰ ਭਰਤੀ ਤੀ ਕੱਲ੍ਹ ਸਾਰੀ ਉਹ ਪਰਸੋਂ, ਹਾਂ ਉਹ ਰਹਿੰਦੀ ਆ, ਉਹਨੂੰ ਹੁਣ ਇੱਕ ਅੱਧਾ ਦਿਨ ਅਟਕ ਕੇ ਲੱਗੂਗਾ ਕੱਲ੍ਹ ਤੇ ਬਾਅਦ। ਉਹ ਤਾਂ ਥੋੜ੍ਹਾ ਜਿਹਾ ਰਸਤੇ ਦਾ ਚੱਕਰ ਪੈਂਦਾ ਤਾਂ ਰਸਤਾ ਗਿੱਲਾ ਹੋ ਜਾਣਾ ਤਾਂ। ਚਲੋ ਦੇਖਦੇ ਆ, ਬਾਕੀ ਲਾ ਦੇਣਾ ਉਹਨੂੰ ਵੀ ਕੱਲ੍ਹ ਨੂੰ। ਲੋ ਜੀ, ਇਹ ਪਿਆਜ਼ ਤਾਂ ਆਪਣੇ ਖੜ੍ਹੇ ਹੋਣ ਲੱਗ ਗਏ ਐਨ ਉੱਪਰ ਨੂੰ, ਕੰਨ ਚੱਕ ਲਏ ਇਹਨਾਂ ਨੇ। ਬਾਕੀ ਦੇਖਦੇ ਆ ਕਿਆ ਭਾਅ ਬੀਤਦੀ ਐ ਐਤਕੀ। ਵਧੀਆ ਖੜ੍ਹੇ ਹੋ ਗਏ ਇਹ, ਸੋਹਣੀ ਗਰੋਥ ਕਰ ਰਹੇ ਆ ਹਾਲ ਦੀ ਘੜੀ। ਜਿੱਕਣਾ ਮੈਨੂੰ ਐਂ ਤਾਂ ਵੀ ਪਾਣੀ ਲਾਉਣ ਨੂੰ, ਕਿਉਂਕਿ ਡੇਢ ਦਿਨ ਤਾਂ ਲੱਗ ਗਿਆ ਤਾਂ, ਪਰ ਵਧੀਆ ਕੰਨ ਚੱਕੇ ਇਹਨਾਂ ਨੇ, ਦੂਏ ਨਾਲੋਂ ਵਧੀਆ ਚੱਲੇ ਆ। ਜਿਹੜੀ ਪਨੀਰੀ ਅਸੀਂ ਮਲੇਰਕੋਟਲੇ ਤੇ ਲਿਆਏ ਤੇ ਉਹਦੇ ਨਾਲੋਂ ਸਾਡੀ ਪਨੀਰੀ ਜ਼ਿਆਦਾ ਵਧੀਆ ਚੱਲੀ, ਅਸੀਂ ਅੰਦਾਜ਼ਾ ਲਾਇਆ। ਚਾਹੇ ਤਾਂ ਉੱਥੇ ਵਾਲੀ ਐਂ ਦੇਖ ਲਓ ਵੀ ਇੱਕ ਦਿਨ ਰੱਖਣੀ ਪੈਂਦੀ ਸੀ, ਦੂਏ ਦਿਨ ਤਾਂ ਲਾ ਦਿੰਦੇ ਤੇ ਉਹਨੂੰ, ਕਈ ਨੂੰ 3-4 ਦਿਨ ਲੱਗ ਗਏ ਤੇ ਚਲੋ, ਪਰ ਜਦ ਮੌਸਮ ਦਾ ਵੀ ਫਰਕ ਤਾਂ। ਪਰ ਜੇ ਇਹ ਪਨੀਰੀ ਜਿਕਣਾ ਜਗਦੀਪ ਨੇ ਲਾਈ ਤੀ, ਉਦਣੇ ਪੱਟ ਕੇ ਜਦੇ ਲਾਤੀ, ਜਦੇ ਪਾਣੀ ਲਾਤਾ ਉਹਨੇ, ਉਹਦੇ ਬਹੁਤ ਵਧੀਆ ਚੱਲੀ ਵੀ, ਆਪਣੇ ਵੀ ਬਹੁਤ ਵਧੀਆ ਚੱਲੀ ਆ। ਇਹ ਪਨੀਰੀ ਨੇ ਉਹਦੇ ਨਾਲੋਂ ਜ਼ਿਆਦਾ ਗਰੋਥ ਕਰੀ ਆ, ਮੈਂ ਇਹ ਦੇਖਿਆ, ਕਿਉਂਕਿ ਇਹ ਜਦੇ ਪੱਟੀ ਅਸੀਂ, ਜਦੇ ਲਾਈ ਗਈ, ਘੰਟੇ ਬਾਅਦ, 2 ਘੰਟੇ ਬਾਅਦ ਲਾ ਲਓ, ਚਲੋ ਦਿਹਾੜੀ ਬਾਅਦ ਵੀ ਲਾ ਲਓ ਚਾਹੇ, ਪਰ ਇਹ ਪਨੀਰੀ ਨੇ ਗਰੋਥ ਬਹੁਤ ਵਧੀਆ ਕਰੀ ਆ ਉਹਦੇ ਨਾਲੋਂ। ਇੱਕਣੀ ਜਗਦੀਪ ਦੇ ਆ, ਉਹ ਪਨੀਰੀ ਨੇ ਇੰਨੀ ਗਰੋਥ ਨਹੀਂ ਕਰੀ ਜਿਹੜੀ ਮਲੇਰਕੋਟਲੇ ਤੇ ਲਿਆਏ ਤੇ, ਜਿਹੜੀ ਆਪਣੀ ਪਨੀਰੀ ਤੀ ਉਹਨੇ ਗਰੋਥ ਕਰੀ ਆ। ਬਾਕੀ ਆ 88 ਗੰਨਾ ਰੱਖ ਲਿਆ ਆਪਾਂ ਨੇ, ਇਹਦੇ ਵਿੱਚ ਹੁਣ ਸਪਰੇਅ ਮਾਰਾਂਗੇ ਕੱਖ ਦੀ। ਕੱਖ ਹੋਇਆ ਹੈ, ਪੱਤੀ ਬਾਹਰ ਕਢਾਤੀ ਤੀ ਸਾਰੀ ਉਹ ਖੇਤ ਤੋਂ, ਕੱਖ ਕੰਡਾ ਹੋਇਆ ਹੈ, ਹੁਣ ਇਹਦੇ 'ਚ ਸਪਰੇਅ ਮਾਰਾਂਗੇ, ਕਿਉਂਕਿ ਫਿਰ ਬੂਟੇ ਨਹੀਂ ਚੱਲਦੇ ਜੇ ਆਪਾਂ ਇਹਨੂੰ ਵਾਹ ਦਿੰਦੇ ਆ, ਕਿਉਂਕਿ ਫਿਰ ਜੜ੍ਹਾਂ ਬਹੁਤ ਪੱਟ ਹੁੰਦੀਆਂ। ਇਹਦੇ ਕਰਕੇ ਫਿਰ ਮੈਂ 88 ਗੰਨਾ ਸੀ ਸਲਾਹ ਕਰੀ ਵੀ ਰੱਖੇ ਲੈਣਾ, ਰੱਖਿਆ ਬਈ ਲੋਟ ਆ। ਕਿਉਂਕਿ ਦੇਖੋ ਹੁਣ ਕਿਆ ਬੀਜੂਗੇ, ਚਰੀ ਬਾਜਰਾ ਹੀ ਹੁਣ ਹੋਣਾ ਤਾਂ, ਜਿਕਣਾ ਇਹ 'ਚ ਮੱਕੀ ਬੀਜੀ ਆ, ਉੱਤੇ ਬਾਅਦ ਫੇਰ ਬਾਜਰਾ ਹੋਣਾ ਤਾਂ, ਦੋ ਫਸਲਾਂ ਬਾਜਰੇ ਦੀ ਹੋ ਜਾਣੀ ਤੀਆਂ, ਉੱਤੇ ਬਾਅਦ ਅਗਲੇ ਸਾਲ ਕਣਕ ਬੀਜ ਹੋਣੀ ਤੀ। ਇੰਨਾ ਹੀ ਇਹਦੇ ਚ ਆਹ ਵੀ ਜਿੰਨਾ ਚਰੀ ਬਾਜਰੇ ਨੇ ਹੋਣਾ ਏ, ਉਨਾ ਕੁ ਸਾਡਾ ਗੰਨਾ ਹੋ ਜਾਊਗਾ। ਪਰ ਜਿਹੜੇ ਸਾਡੇ ਬੂਟੇ ਆ, ਉਹ ਬੂਟੇ ਨੇ ਗਰੋਥ ਬਹੁਤ ਕਰਨੀ ਆ। ਹੁਣ ਆਹ ਬੂਟੇ ਦੇਖ ਲਓ ਵੀ ਇਹ ਗੰਨੇ ਵਾਲੇ ਆਪਣੇ ਐ ਪੂਰੇ ਵਧੀਆ ਚੱਲੇ ਵੇ ਆ। ਇਹਦੇ ਕਰਕੇ ਮੈਂ ਰੱਖ ਲਿਆ, ਮੈਂ ਕਿਹਾ ਦੇਖੀ ਜਾਊ, ਚਾਹੇ ਕੱਟੇ ਹੋਵੇ, ਪਰ ਬੂਟਾ ਚੱਲ ਪਊਗਾ ਵਧੀਆ, ਐ ਸਿਸਟਮ ਬੂਟਾ ਬਹੁਤ ਵਧੀਆ ਚੱਲਦਾ ਇਹਦੇ ਵਿੱਚ। ਇਹਦੇ ਕਰਕੇ ਇਹੀ ਡਿਸੀਜਨ ਲਿੱਤਾ ਵੀ ਇਹਨੂੰ ਰੱਖ ਲਓ ਜਿੰਨਾ ਕੁ ਹੁੰਦਾ। ਪਹਿਲਾਂ ਤਾਂ ਮੇਰਾ ਸਲਾਹ ਬਣ ਗਈ ਸੀ ਵੀ ਵਾਹ ਦਈਏ, ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਨਹੀਂ, ਬੂਟੇ ਤਾਂ ਚੱਲੂਗੇ ਸਾਡੇ ਵਧੀਆ। ਬਾਜਰਾ ਇੱਧਰ ਬਥੇਰਾ ਖੇਤ ਬੀਜਣ ਨੂੰ, ਡੰਗਰਾਂ ਨੂੰ ਬਾਜਰਾ ਕਿਹੜੇ ਕੋਈ ਪੁੱਛਦਾ। ਇਹਦੇ ਵਿੱਚ ਵੀ ਗਾਹਾਂ ਨੂੰ ਸਾਰੇ 'ਚ ਬਾਜਰਾ ਆਉਣਾ, ਉੱਧਰ ਵੀ ਬਾਜਰਾ ਹੀ ਬੀਜ ਆਉਣਾ, ਉਹ ਕਿੱਲੇ 'ਚ ਵੀ, ਉਹ 'ਚ ਤਾਂ ਮੈਂ ਪਿਛਲੇ ਸਾਲ ਬੀਜਿਆ ਹੀ ਨਹੀਂ ਤਾਂ, ਨਾ ਐਤਕੀ ਬੀਜਣਾ, ਕਿਉਂਕਿ ਬੀਜ ਕੇ ਕਰੂੰਗੇ ਕਿਆ, ਇੰਨਾ ਬਾਜਰਾ ਹੋ ਗਿਆ, ਪਿਛਲੀ ਵਾਰੀ ਵੱਢੇ ਨਹੀਂ ਹੋਇਆ। ਟਾਲ ਵਾਲਾ ਕੋਈ ਪੁੱਛਦਾ ਨਹੀਂ, 50 ਰੁਪਏ ਨੂੰ, 70 ਰੁਪਏ ਨੂੰ ਉਸ ਟਾਈਮ। ਇਹਦੇ ਕਰਕੇ ਫਿਰ ਇਹੀ ਕਿਸੇ ਦੀਆਂ ਲੱਤਾਂ ਵੀ ਰਹਿਣ ਦੋ ਬੀਜਾਂ ਨੂੰ, ਬੂਟਾ ਹੀ ਠੀਕ ਆ। ਇੱਕ ਨਾ ਜੜ੍ਹਾਂ ਪੱਟ ਹੁੰਦੀਆਂ ਫਿਰ। ਆਹ ਦੇਖੋ ਹੁਣ ਜਿੱਕਣਾ ਨਾਲੇ 2 ਸਾਲ ਦੇ ਬੂਟੇ ਆ, ਤਾਂ ਵੀ ਦੇਖ ਲਓ ਵੀ ਕਿੰਨੀਆਂ ਜੜ੍ਹਾਂ ਇਹਦੀਆਂ ਪੱਟ ਹੋ ਰਹੀਆਂ, ਲੱਗੀਆਂ ਵੀਆਂ ਥੱਲੇ। ਤਾਂ ਫਿਰ ਮੈਂ ਕਰਿਆ ਵੀ ਪੱਟਣੇ ਨਾਲੋਂ ਇਹਨਾਂ ਨੂੰ ਜੜੇ ਵਧੀਆ ਆਉਂਗੀ। ਬਾਕੀ ਬੂਟੇ ਬਹੁਤ ਵਧੀਆ ਗਰੋਥ ਕਰਦੇ ਆ ਫਿਰ। ਚਲੋ ਚੱਲਦੇ ਆ ਜੀ ਘਰ ਨੂੰ ਫਿਰ ਹੁਣ, ਬਾਕੀ ਦੇਖਦੇ ਆ।